ਤੇ ਲੋਨ ਕਦੇ ਗੁੱਜਦਾ ਨਹੀਂ ਹੁੰਦਾ ਉਹ ਭਰਾਵੋ ਤੇ ਭੈਣੋ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਕਿਵੇਂ ਕਾਰਜ ਹੁੰਦਾ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ ਤੇ ਜੇ ਪਤਾ ਹੋਣ ਦੇ ਬਾਵਜੂਦ ਫੇਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗਮਰਾਹਕੁਨ ਗੱਲਾਂ ਦੱਸੀ ਜਾਈਏ ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ ਪਰ ਕੱਲ ਦਾ ਮੈਂ ਦੇਖ ਰਿਹਾ ਲਗਾਤਾਰ ਪਈ ਕੋਈ ਨਾ ਕੋਈ ਐਵੇਂ ਦਾ ਕੀਤਾ ਜਾ ਰਿਹਾ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਇੱਥੋਂ ਤੱਕ ਤੇ ਇੱਕ ਦਾ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਦਵੇੜ ਚ ਬੈੰਦੇ ਆ ਭਾਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਤ ਜਾ ਰਹੇ ਇੰਨਾ ਝੂਠ ਤੇ ਇੰਨਾ ਫਰੇਮ ਬਲ ਕੀਤਾ ਜਾ ਰਿਹਾ ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜ਼ਰੂਰ ਸਪਸ਼ਟ ਕਰਨਾ ਚਾਹੀਦਾ ਮੈਂ ਕੋਈ ਇਹਦਾ ਉਤਰਦਾਇਕ ਨਹੀਂ ਭਾਵੇਂ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦੇਆ ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ ਜਾਦੀ ਸੇਵਾ ਮਿਲੀ ਆ ਕੁਛ ਪਾਸਟੀ ਕਰਨੀ ਦੇ ਰਿਹਾ ਮੈਂ ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਵੀ ਲੋਕਾਂ ਨੂੰ ਕਿਵੇਂ ਅੱਜ ਗਮਰਾਹ ਕੀਤਾ ਜਾ ਰਿਹਾ ਬਣਦਾ ਤਾਂ ਫਰਜ ਸੀ ਵੀ ਇਹ ਔਖੀ ਘੜੀਆਂ ਤੇ ਔਖੀ ਘੜੀ ਦੇ ਵਿੱਚ ਇੱਕ ਦੂਏ ਦਾ ਸਾਥ ਦਈਏ ਸਾਥ ਦੇਣ ਦੀ ਬਜਾਏ ਇੱਥੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ ਇਹਦੇ ਤੇ ਵੀ ਰਾਜਨੀਤੀ ਨੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਾ ਦਾ ਇੱਕ ਯਤਨ ਕਰ ਰਹੇ ਆ ਆਪਾਂ ਜਿਹੜੇ ਅੱਜ ਸਵਾਲ ਠਾ ਰਹੇ ਆ ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜੈਣ ਜਿਸ ਦਿਨ ਇੱਥੇ ਮੀਟਿੰਗ ਹੋਈ ਐ ਐਗਜੈਕਟਿਵ ਦੀ ਉਸ ਦਿਨ ਵਿੱਚ ਬੈਠਾ ਸੀ ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਨਾ ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ ਇਹਦਾ ਸਾਨੂੰ ਦੱਸਿਆ ਜਾਵੇ ਪਈ ਪੈਸੇ ਕਿੱਥੇ ਕੋ ਕਿਹੜੇ ਕਿਹੜੇ ਆਈਟਮ ਦੇ ਖਰਚ ਹੋਏ ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ 49 ਤੱਕ ਦਾ ਖਾਤਾ ਮੇਰੇ ਕੋਲ ਪਿਆ ਕਿਉਂਕਿ ਮੈਂ ਵੇਸਲਾ ਨਹੀਂ ਦਿੰਦਾ ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ ਫਿਰ 31 ਤੋਂ 4 ਤੱਕ ਦੇ ਉਹ ਸਾਰੇ ਖਰਚਿਆਂ ਦਾ ਵੇਰਵਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹਣਾ ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੀਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਬੇਰਵੇ ਸੀ 77,40,233 ਰੁਪਏ ਉਹ ਤਾਂ ਮੈਂ ਇਕੱਲੇ-ਇਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ ਮੈਂ ਤੈਨੂੰ ਅਪੀਲ ਕਰਨੀ ਚਾਹੁੰਨਾ ਕਿ ਆਪਾਂ ਸਤਿਕਾਰਤਿਆਂ ਤੁਸੀਂ ਐਗਜ਼ੀਕਟਿਵ ਦੇ ਮੈਂਬਰ ਆ ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ ਹੈ ਤੇ ਇਹ ਜਿਹੜਾ ਮਤਾ ਸੀ ਇਹ ਪਿਛਲੀ ਪੋਸ਼ਟੀ ਹੋਈਗਾ ਨਹੀਂ ਕੋਦਕਰ ਦਿੱਤੇ ਜੋ ਹੁਣ ਤੱਕ ਖਰਚ ਹੋਇਆ ਸੀ ਇਹ ਸਾਡਾ ਲੀਗਲ ਪ੍ਰੋਸੈਸ ਆ ਉਹ ਪ੍ਰਵਾਨਗੀ ਦੀ ਆਸ ਤੋਂ ਬਾਅਦ ਅੰਤਰੀਕ ਕਮੇਟੀ ਨੇ ਉਹਨਾਂ ਦੀ ਪੋਸ਼ਟੀ ਕਰਨੀ ਹੁੰਦੀ ਤੇ ਉਹ ਪੋਸ਼ਟੀ ਹੋਈ ਆ ਤੇ ਮੈਂ মিডিਆ ਵਾਲੇ ਸੱਜਣਾ ਨੂੰ ਵੀ ਕਹਿਣਾ ਚਾਹਨਾ ਠੀਕ ਆ ਤੁਹਾਡਾ ਇਹ ਕਾਰੋਬਾਰ ਨਾ ਮੈਂ ਕਹਿ ਲਵਾਂ ਤੁਹਾਡਾ ਇੱਕ ਹਲਕੇ ਆ ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ। ਡਿਬੇਟਾਂ ਕਰਾਓ ਜੀ ਸਾਧਕੇ ਕਰਾਓ। ਪਰ ਮੈਂ ਜਿਹੜੀ ਗੱਲ ਕਹੀ ਬੇ ਨਾ ਲੂਣੇ ਗੁੰਨੀ ਜਾਣਾ ਇਹ ਗੱਲ ਠੀਕ ਨਹੀਂ। ਇਹ ਗੱਲ ਚੁੱਪਦੀ ਆ। ਸੋ ਇਸ ਕਰਕੇ ਪੜੈਣ ਸਾਹਿਬ ਮੇਰਾ ਵੀਰ ਐ ਛੋਟਾ। ਪਿਆਰ ਸਤਿਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ ਪਰ ਬਾਹਰ ਜਾ ਕੇ ਪਤਾ ਨਹੀਂ। ਉਹ ਵੀਰ ਸਾਡਾ ਫੇਰ ਕੀ ਬੋਲ ਜਾਂਦਾ ਅੰਦਰ ਕੁਛ ਹੁੰਦਾ ਰੂਪ ਦੇ ਬਾਹਰ ਕੁਛ ਦਿਖਾ ਲ ਦਿੰਦਾ। ਮੈਂ ਕੋਈ ਚੜੌਤੀ ਨਹੀਂ ਦੇ ਰਿਹਾ ਸਤਕਾਰ ਤੇ ਐਜੈਕਟਿਵ ਦਾ ਮੈਂਬਰ ਆ ਪੂਰਾ ਸਤਕਾਰ ਦਈਦਾ ਰਾਦਰ ਸਤਕਾਰ ਨਹੀਂ ਦਈਦਾ ਜਿੱਥੇ ਹੁੰਦਾ ਉਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਹਦਣੇ ਸਾਰੇ ਮੈਂ ਬੇਰਵੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਪੇ ਜੀ ਬੇਰਵੇ ਨਸ਼ਰ ਕਰੇ ਸ਼ੋਮਨੀ ਕੋਰਦਾਰਾ ਪ੍ਰਬੰਧਕ ਕਮੇਟੀ ਮੈਂ ਦਾ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਦੋਂ ਬਾਅਦ ਵੀ ਉਹ ਸਾਰੇ ਨਸ਼ਰ ਕਰਦੇ ਸੀ ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ ਤੇ ਜੇਲੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਇਲੈਂਟੀ ਉਹਦੇ ਨਾਲ ਹਿੱਸੇ ਹੁੰਨੇ ਆ ਸੋ ਇੱਕ ਦਾ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਸੀ ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਾਹਿਬਾਨਾਂ ਨੇ ਵੀ ਸਵਾਲ ਚੱਕੇ ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਆ ਐਜੈਕਟਿਵ ਚ ਵੀ ਰਹੇ ਆ ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਖਾਸ ਕਰਕੇ ਜਿੱਲੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ ਉਹਦਾ ਇੱਕ ਸਿਸਟਮ ਆ ਉਹ ਸਿਸਟਮ ਅਨਸਾਰ ਸਾਰਾ ਕੰਮ ਚੱਲਦਾ ਆ ਪਿਛਲੇ ਦਿਨੀ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਬੇਰਬੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ ਉਹ ਪਿਛਲੇ ਦਿਨੀ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਪਾਵੇਂ ਮੈਨੇਜਰ ਨੇ ਕੱਲ ਆਪਣਾ ਪੱਖ ਬਾ ਖੂਬੀ ਪੇਸ਼ ਵੀ ਕੀਤਾ ਪ੍ਰੈਸ ਦੇ ਰੂਬਰ ਹੋ ਕੇ ਸਾਰੀ ਉਹਨੇ ਗੱਲ ਸਪੱਸ਼ਟ ਵੀ ਕੀਤੀ ਆ ਪਰ ਮੈਂ ਵੀ ਸਪੱਸ਼ਟ ਕਰਨੀ ਚਾਹਣਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋੜ ਦਿੱਤਾ ਉੱਥੇ ਬਿਲਕੁਲ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ 3000 ਲੀਟਰ ਨਹੀਂ 2000 ਲੀਟਰ ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜੀ ਜਿਹੀ ਮਿਸਟੇਕ ਉਹਨਾਂ ਦੀ ਜਿਹੜਾ ਬਹੁਤ ਜ਼ੋਰ-ਜ਼ੋਰ ਨਾਲ ਕਹਿ ਰਹੇ 3000 ਲੀਟਰ ਦੇ ਦਤਾ ਫਲਾਣੇ ਦੇ ਕਹੇ ਉਹ 2000 ਲੀਟਰ ਦੀ ਤਿੰਨ ਪ੍ਰਵਾਨਗੀ 3000 ਦੀ ਹੋਈ 200 ਉਹ ਨਹੀਂ ਖਰਚ ਲਿਆ ਤੇ 1000 ਲੀਟਰ ਹਲੇ ਪਿਆ ਆ ਇੱਕ ਐਪਲੀਕੇਸ਼ਨ ਹੈ ਘੱਗਰ ਦਾ ਜਿਹੜਾ ਬੰਨ ਹੈ ਉਹਦੇ ਉੱਤੇ ਬੰਨ ਲੱਗ ਰਿਹਾ ਸੀ ਆ ਲੋਕਾਂ ਨੇ ਲਿਖ ਕੇ ਦਿੱਤਾ ਕਿ ਸਾਨੂੰ ਸ਼ੋਮਣੀ ਗੁਰਦਾਰਾ ਦਾ ਪ੍ਰਬੰਧਕ ਕਮੇਟੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਦੇਵੇ ਜਿਹੜੇ ਉੱਥੇ ਸਾਡੇ ਆਗੂ ਜਾਂਦੇ ਉਹਨਾਂ ਨੂੰ ਵੀ ਉਹ ਕਹਿੰਦੇ ਆ ਚਾਹੇ ਸ਼੍ਰੋਮਣੀ ਕਾਲੀ ਦਲ ਦੇ ਆਗੂ ਹੋਣ ਚਾਹੇ ਹੋਰ ਆਗੂ ਹੋਣ ਤੇ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੀ امدਾਦ ਕਰੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਮੈਨੇਜਰ ਨੂੰ ਨਹੀਂ ਐਪਲੀਕੇਸ਼ਨ ਦਿੱਤੀ ਆ ਮੈਨੇਜਰ ਨੇ ਫੇਰ ਆਪਣੇ ਸਕੱਤਰ ਨੂੰ ਲਿਖ ਕੇ ਉਹਦੀ ਆਗਿਆ ਲਈ ਹੁੰਦੀ ਦਾ ਪ੍ਰਧਾਨ ਦੀ ਆਸਤ ਪ੍ਰਵਾਨਗੀ ਦੀ ਆਸਤਈ ਆ ਤੇ ਮੇਰੇ ਵੀ ਧਿਆਨ ਵਿੱਚ ਆਉਂਦੀ ਸਾਰੀ ਗੱਲ ਉਹ ਤੋਂ ਬਾਅਦ ਉਸ ਮੈਨੇਜਰ ਨੇ ਜਾ ਕੇ ਫਿਰ ਨਾਲ ਇੱਕ ਸਾਡਾ ਇਨਸਪੈਕਟਰ ਹੁੰਦਾ ਇਨਚਾਰਜ ਨਾਲ ਉਹ ਉੱਥੇ ਦਾ ਸਾਰਾ ਜਿਹੜਾ ਉਹਨਾਂ ਦਾ ਪ੍ਰਬੰਧ ਹੁੰਦਾ ਮੈਂਬਰਸ ਅਵਾਨ ਦੀ ਹਾਜ਼ਰੀ ਚ ਆ ਫਿਰ ਉਹਨਾਂ ਨੇ 2000 ਲੀਟਰ ਦੀ ਰਸੀਦ ਲਈ ਆ ਬਕਾਇਦਾ ਇਹ ਵੈਰੀਫਾਈ ਹੋਈ ਆ ਇਹਦੇ ਵਿੱਚ ਕੋਈ ਸ਼੍ਰੋਮਣੀ ਕਾਲੀ ਦਲ ਦਾ ਨਹੀਂ ਵਰਕਰ ਹੈਗਾ ਕੇਵਲ ਦਾ ਕੇਵਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਉਹ ਸਾਰਾ ਲੈ ਕੇ ਫਿਰ ਉਹਨੇ ਉਹ ਜਿਹੜਾ ਆ ਆ ਪੈਟਰੋਲ ਪੰਪ ਦੀ ਰਸੀਦ ਆ 2000 ਲੀਟਰ ਦੀ 3000 ਲੀਟਰ ਨਹੀਂ ਫੇਰ ਉਹਨੇ ਜਿੱਥੇ ਜਿੱਥੇ ਥਾਹੋਂਕ ਤਾਂ ਹੀ ਬੰਡੇ ਆ ਆ ਆ ਉਹ ਟਰੈਕਟਰ ਜਿਹਦੇ ਤੇ ਤਾਂਚੀ ਜਿਹੜੀ ਤਾਂਚੀ ਦੇ ਵਿੱਚ ਇਹ ਤੇਲ 2000 ਲੀਟਰ ਲੈ ਕੇ ਗਏ ਆ ਸਾਰੀਆਂ ਫੋਟੋ ਆ ਇਹਦੇ ਵਿੱਚ ਸਿਰਫ ਇੱਕ ਐਂਗਲ ਤੋਂ ਇੱਕ ਫੋਟੋ ਲੈ ਕੇ ਉਹ ਨਸ਼ਰ মিডিਆ ਨੂੰ ਕਰ ਦੇਣੀ ਤੇ ਉਹਨੂੰ ਵਿਵਾਦ ਦਾ ਮੁੱਦਾ ਬਣਾਉਣਾ ਇਹ ਸਾਰੇ ਮੈਨੇਜਰ ਦੇ ਨਾਲ EMPLOYEES ਆ ਔਰ ਇੱਕ ਜਿਹੜੀ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹਨਾ ਫੇਰ ਇਹ ਕਿੱਥੇ ਕਿੱਥੇ ਗਿਆ ਤੇਲ ਆਹ ਬੰਦੇ ਆ ਜਿਨ੍ਹਾਂ ਨੂੰ 200 ਲੀਟਰ 100 ਲੀਟਰ 50 ਲੀਟਰ ਇਹ ਸਾਰੇ ਨਾਲ ਨਾ ਤੇ ਉਹਨਾਂ ਦੇ ਨਾਲ ਕਈਆਂ ਦੇ ਪਿੰਡ ਵੀ ਤੇ ਨੰਬਰਦਾਰ ਬਗੈਦਾ ਹੁਣ ਮੈਂ ਪੁੱਛਣਾ ਚਾਹਨਾ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਦਦ ਨਾ ਕਰੇ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਨਹੀਂ ਮੈਂਬਰ ਸਾਹਿਬਾਨ ਤੁਹਾਡਾ ਵੀ ਤਾਂ ਫਰਜ਼ ਬਣਦਾ ਮੈਂ ਕਈ ਵਾਰੀ ਗੱਲਾਂ ਕੁਝ ਜਾਤੀ ਨਹੀਂ ਕਰਦਾ ਹੁੰਦਾ ਪਰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਗਮਰਾ ਨਾ ਕਰੋ ਲੂਣ ਨਾ ਗੁੰਨਿਆ ਕਰੋ ਸ਼ੋਮਣੀ ਗੁਰਦੁਆਰਾ ਪਰਬਤਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਸਾਰੇ ਕਾਰਜ ਕਰਦੀ ਆ ਇਹ ਠੀਕ ਆ ਵੀ ਰਾਹਤ ਦੇ ਵਿੱਚ ਸ਼ੋਮਣੀ ਕਾਲੀਦਲ ਵੀ ਤੇ ਬਾਕੀ ਜਥੇਬੰਦੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ ਤੇ ਉਸ ਮੁੱਦੇ ਨੂੰ ਫਿਰ ਐਵੇਂ ਕਰਕੇ ਮੈਂ ਤਾਂ ਡਿਬੇਟ ਵਾਲੇ ਸੱਜਣਾ ਤੇ ਵੀ ਹੈਰਾਨ ਆ ਸਾਡੇ ਸ਼੍ਰੋਮਣੀ ਕਮੇਟੀ ਦੇ ਕੈਮਰੇ ਲੱਗੇ ਹੁੰਦੇ ਇੱਕ ਇੱਕ ਮਲਾਜ਼ਮ ਦਾ ਪਤਾ ਲੱਗ ਜਾਂਦਾ ਕਿਹੜਾ ਕਿਹ 10 ਰੁਪਏ ਕਿਸ ਨੇ ਕੋਈ ਗੁਰਦ ਕੀਤੇ ਪਤਾ ਲੱਗਦਾ ਫਿਰ ਖਜ਼ਾਨਾ ਬਕਾਇਦਾ ਗਿਣ ਕੇ ਬੈਂਕਾਂ ਚ ਜਾਂਦਾ ਤੇ ਉਹ ਖਜ਼ਾਨਾ ਮਤਲਬ ਏਵੇਂ ਤੁਰਿਆ ਫਿਰਦਾ ਸਤਗੁਰ ਜੀ ਜਾਣੇ ਜਾਣਾ ਜਿੰਨੇ ਮੇਰੇ ਸਤਕਾਰਤ ਮੈਂਬਰ ਬੈਠੇ ਆ ਸਾਰਿਆਂ ਦਾ ਪੂਰ ਜੋਰ ਯਤਨ ਹੁੰਦਾ ਤੇ ਮੇਰਾ ਆਪਣੇ ਤੌਰ ਤੇ ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਸੰਭਾਲੀ ਆ ਗੁਰੂ ਸਾਹਿਬ ਜਾਣਦੇ ਆ ਅਪਮਾਨੀ ਹੋ ਕੇ ਨਹੀਂ ਕਹਿ ਰਿਹਾ ਮੈਂ ਬڑے ਦਾਅਵੇ ਨਾਲ ਇਹ ਗੱਲ ਕਹਿਣਾ ਪਹਿਲੇ ਪ੍ਰਧਾਨਾਂ ਨੇ ਵੀ ਬਹੁਤ ਵਧੀਆ ਕਾਰਜ ਕੀਤੇ ਆ ਕੋਈ ਸ਼ੱਕ ਨਹੀਂ ਕਿਸੇ ਦੇ ਕੋ ਕਿੰਤੂ ਨਹੀਂ ਪਰ ਇੰਪਰੂਵਮੈਂਟ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਗੁਰੂ ਸਾਹਿਬ ਨੇ ਆਪ ਕਰਵਾਈ ਆ ਬੰਦੇ ਨਹੀਂ ਕਰਦੇ ਹੁੰਦੇ ਸਤਗੁਰ ਜੀ ਆਪ ਕਰਵਾਉਂਦੇ ਕੋ ਸਮਾਂ ਆਊਗਾ ਨਾ ਚਰ ਕਰਾਂਗੇ ਸੋ ਇਸ ਕਰਕੇ ਮੈਂ ਇਹ ਵੀ ਗੱਲ ਕਹਿਣੀ ਚਾਹਣਾ ਕਿ ਜਦੋਂ ਦੋ ਦੋ ਉਹਦੇ ਲੈ ਤੁਸੀਂ ਉਦੋਂ ਸ਼ੋਮਣੀ ਕਾਲੀ ਦਲ ਦੀ ਸਰਕਾਰ ਚ ਫਿਰ ਉਦੋਂ ਸ਼ੋਮਣੀ ਕਮੇਟੀ ਦੀ ਸੇਵਾ ਤੱਕ ਇਹ ਤੁਹਾਨੂੰ ਲੋਕਾਂ ਨੇ ਚੁਣਿਆ ਸੀ ਫੇਰ ਸਰਕਾਰ ਦੇ ਅਹੁਦੇ ਵੀ ਮੰਨ ਲੈ ਕਿਉਂ ਹੁਣ ਆਜੇ ਗੱਲਾਂ ਫੇ ਮੈਂ ਉਧਰ ਬਾਧੂ ਕਹਾਂਗਾ ਵੀ ਕੌੜੀਆਂ ਲੱਗਣਗੀਆਂ ਤੋਂ ਇਸ ਕਰਕੇ ਸਤਕਾਰਤ ਜਥੇਬੰਦੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਤੇ ਇਹਦੇ ਪਿੱਛੇ ਆਬਜੈਕਟ ਕੇਵਲ ਦਾ ਕੇਵਲ ਵੈਲਫੇਅਰ ਆਫ ਦਾ ਕਮਿਊਨਿਟੀ ਆ ਤੇ ਹੁਣ ਦਾ ਕਿਉਂਕਿ ਰੌਲਾ ਐਸਲੇ ਫਲਡਸ ਦਾ ਆ ਇਹਦੇ ਵਿੱਚ ਅਸੀਂ ਨਹੀਂ ਦੇਖਦੇ 크ਰਿਸਚੀਅਨ ਐ ਚ ਅਸੀਂ ਨਹੀਂ ਦੇਖਦੇ ਮੁਸਲਮਾਨ ਐ ਇਹ ਚ ਅਸੀਂ ਨਹੀਂ ਦੇਖਦੇ ਹਿੰਦੂ ਭਰਾ ਐ ਜਿਹੜਾ ਵੀ ਆ ਗਿਆ ਸਾਰਿਆਂ ਨੂੰ ਰਾਹਤ ਸਮਗਰੀ ਵੀ ਤੇ ਉਹਦੇ ਨਾਲ ਦੀ ਨਾਲ ਫਿਰ ਉਦਾਂ ਜੇ ਕੋਈ ਲੰਗਰ ਪਾਣ ਦੀ ਸੇਵਾ ਵੀ ਨਿਰੰਤਰ ਸਾਡੀ ਜਾਰੀ ਆ। ਸੋ ਮੈਂ ਅੱਜ ਇਸ ਕਰਕੇ ਚੀਚੇ ਤੌਰ ਤੇ ਆਇਆ ਸੀ ਜਿੱਥੇ ਕਿੱਥੇ ਵੀ ਅਸੀਂ امداد ਦਿੰਨੇ ਆ। ਉਥੇ ਮੈਂਬਰ ਸਹਿਬਾਨ ਤਸਦੀਕ ਕਰਦੇ ਨਾਲ ਮੈਂਬਰ ਸਹਿਬਾਨ ਜਾਂਦੇ ਆ। ਬੰਡ ਦੇ ਵੀ ਆ ਉਹ। ਤੇ ਉਹਦੇ ਤਹਿਤ ਹੀ ਸਾਰਾ ਕਾਰਜ ਚੱਲ ਰਿਹਾ। ਤੋ ਮੈਂ ਕਹਿੰਦਾ ਤੁਸੀਂ ਸਾਡੇ ਨਾਲ ਔਖੀ ਘੜੀ 'ਚ ਖੜੇ ਹੋਵੋ ਔਖੀ ਘੜੀ 'ਚ ਦੇਖੋ ਆ ਆ ਰਾਜਸਥਾਨ ਦੀ ਸੰਗਤ ਆ ਹੁਣ 5.5 ਲੱਖ ਰੁਪਈਆ ਇੱਕ ਜੂਪੀ ਦੀ ਸੰਗਤ ਆ ਪਹਿਲਾਂ ਵੀ ਦਿੱਤੇ ਆ ਤੇ ਹੁਣ ਅੱਜ ਵੀ ਉਹਨਾਂ ਨੇ ਆ ਰਹੇ ਪੈਸੇ ਦੇਣ ਇਹ ਲੱਗਦੇ ਆ ਤੇ ਕਰਕੇ ਲੋਕ ਦੇ ਰਹੇ ਨਾ ਤੇ ਜੇ ਭਈ ਫਿਰ ਆਪਾਂ ਚਾਹਨੇ ਪੰਜਾਬ ਵਸਦਾਂ ਗੁਰਾਂ ਦੇ ਨਾਂ ਤੇ ਫਿਰ ਆਪਾਂ ਅੱਜ ਐਵੇਂ ਦੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਸੰਸਥਾਵਾਂ ਦਾ ਵਕਾਰ ਥੱਲੇ ਜਾਵੇ ਜੇ ਮੈਂ ਕਿਸੇ ਸੰਸਥਾ ਦਾ ਮੈਂਬਰ ਆ ਜਾਂ ਮੈਂ ਪ੍ਰਧਾਨ ਆ ਜਾਂ ਮੈਂ ਮੁੱਖ ਸੇਵਾਦਾਰ ਆ ਤੇ ਮੈਂ ਹੀ ਸੰਸਥਾ ਨੂੰ ਡੁੱਬਣ ਲਾ ਪਾਉਂ ਤਾਂ ਫਿਰ ਦੂਏ ਨੂੰ ਤਾਂ ਲੋੜ ਹੀ ਨਹੀਂ ਹੁੰਦੀ ਸੋ ਇਹਦੇ ਵਿੱਚ ਰਾਜਨੀਤੀ ਨਾ ਕਰੋ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਜੀ ਆਹ ਹੋ ਰਿਹਾ ਆਹ ਹੋ ਰਿਹਾ ਮੈਂ ਕਈ ਵਾਰੀ ਸਿੰਪਲ ਪ੍ਰੋਪੋਜੀਸ਼ਨ ਕਰਦਾ ਹੁਣ ਨਾ ਵੀ ਜੇ ਤਾਂ ਇਧਰਲੀ ਲਾਈਨ 'ਚ ਖੜੇ ਹੋਈਏ ਤਾਂ ਫਿਰ ਗਰਦਾਰ ਮਾੜੀ ਜੇ ਲੈਂਡ ਟੱਪ ਗਏ ਉਹੋ ਕੈਰੈਕਟਰ ਨੂੰ ਪਤਾ ਨਹੀਂ ਕਿਹੜੇ ਆਪਾਂ ਰੂਪ 'ਚ ਲੈ ਜਾਂਦੇ ਕਹਿੰਦੇ ਜੀ ਇਹ ਤਾਂ ਹੁਣ ਸ਼ਹੀਦ ਆ ਤੁਸੀਂ ਸਾਡੇ ਭਰਾ ਆਂ ਸਤਿਕਾਰਯੋਗ ਆਂ ਭੈਣਾ ਆਂ ਸਤਿਕਾਰਯੋਗ ਆਂ ਸਤਿਕਾਰ ਦਿਓ ਤੇ ਸਤਿਕਾਰ ਲਵੋ ਮੇਰਾ ਕੋਈ ਪਰਪਜ ਕਿਸੇ ਨੂੰ ਡੈਮੇਜ ਕਰਨ ਦਾ ਨਹੀਂ ਮੈਂ ਕੇਵਲ ਤਾਂ ਕੇਵਲ ਇਹ ਗੱਲ ਸਪਸ਼ਟ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਸੀ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਇਹ ਨਾ ਹੋਵੇ ਲੋਕਾਂ ਦੀ ਪਤਾ ਨਹੀਂ ਲੁੱਟ ਮਚੀ ਆ ਹਰਜਿੰਦਰ ਸਿੰਘ ਧਾਮੀ ਗੁਰੂ ਸਾਹਿਬ ਕਿਰਪਾ ਕਰਨਾ ਸਾਰੇ ਮੈਂਬਰ ਕੋਈ ਲੁੱਟ ਨਹੀਂ ਕਦੇ ਵੀ ਤੇ ਪਰਮੇਸ਼ਰ ਏਵੇਂ ਦਾ ਸਮਾਪਨ ਨਾ ਲਿਆਵੇ ਜਿਦਾਂ ਦਾ ਸਮਾਂ ਆਈਦਾ ਕੰਮ ਭਾਵਾਂ ਮਟਾ ਲਵੇ ਸਤਿਗੁਰ ਜੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਕੌੜੇ ਬੋਲ ਬੋਲਣ ਦਾ ਆਦੀ ਨਹੀਂ ਆਹ ਸਮਾਂ ਜਿਹੜਾ ਮੈਂ ਤੁਹਾਨੂੰ ਕਹਿਣਾ ਚਾਹਨਾ ਇਸ ਸਮੇਂ ਦੇ ਵਿੱਚ ਆਪਾਂ ਇੱਕ ਦੂਏ ਦੇ ਦੁੱਖ ਦੇ ਸੁੱਖ ਦੇ ਭਾਲੀਬਾਲ ਬਣੀਏ ਨਾ ਕਿ ਆਪਾਂ ਉਹ ਕਾਰਜ ਕਰੀਏ ਤੇ ਮੈਂ ਪੜਾਣ ਮੇਰਾ ਛੋਟਾ ਵੀਰ ਆ ਸਤਕਾਰ ਵੀ ਮੈਂ ਦੇਣਾ ਸਤਕਾਰ ਕਰਦਾ ਵੀ ਆ ਤੇ ਉਹਨੂੰ ਵੀ ਕਹਿਣਾ ਚਾਹਨਾ ਵੀ ਉਹ ਜਿਹੜਾ ਨਵਾਂ 55 ਨੰਬਰ ਮਤਾ ਸੀ ਉਹ ਸਿਰਫ ਪਿਛਲਿਆਂ ਦੀ ਪੁਸ਼ਟੀ ਕੀਤੀ ਨਵੇਂ ਅਧਿਕਾਰ ਨਹੀਂ ਕੋਈ ਵੀ ਸਖਤਰ ਕੋਤ ਅਧਿਕਾਰ ਪ੍ਰਧਾਨ ਆਗਿਆ ਕਰਦਾ ਤਾਂ ਉਹ ਗਾਂਹ ਆਗਿਆ ਕਰਦਾ ਆ ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਜਿਹੜੇ ਤੁਸੀਂ ਕਹਿੰਦੇ ਸੀ ਕਿ ਉਹ ਸਾਰੇ ਨਸ਼ਰ ਕਰੋ ਆ ਸਾਰੇ ਅੱਜ ਵੀ ਲਿਸਟ ਹੈਗੀ ਆ ਉਹ ਸਾਰੇ ਨਸ਼ਰ ਕਰਤੇ ਤੇ ਗਾਂਹ ਦੇ ਕਿਤੇ ਮੈਨੂੰ ਇਦਾਂ ਵੀ ਮਹਿਸੂਸ ਹੁੰਦਾ ਵੀ ਦੇਖੋ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤੇ ਆ ਕਿ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਭਾਈਵਾਲ ਬਣੇ ਤੇ ਉਹਦੇ ਲਈ 20 ਕਰੋੜ ਰੁਪਇਆ ਰਾਖਮਾ ਵੀ ਰੱਖਿਆ ਤੇ ਜੇ ਘਰ ਚ ਪੈਸੇ ਹੋਣਗੇ ਤਾਂ ਰਾਖਮੇ ਰੱਖ ਹੁੰਦੇ ਜੇ ਪੈਸੇ ਨਾ ਹੋਣ ਤਾਂ ਕਿੱਥੋਂ ਲਿਆਉਣੇ ਬੰਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਮੈਂ ਇਹ ਸਿਰਫ ਤੁਹਾਡੇ ਰੂ ਰੂ ਇਸ ਕਰਕੇ ਹੋਇਆ ਕਿ ਜਿਹੜੀ ਨਾਨਕਿਆਣਾ ਸਾਹਿਬ ਦੀ ਕਹਾਣੀ ਜੀ ਆਪਣੇ ਸੁਖਵੀਰ ਸਿੰਘ ਬਾਦਲ ਦੇ ਕਹੇ ਇਹਨਾਂ ਨੇ ਪੈਸੇ ਦੇ ਦਿੱਤੇ ਤੇਲ ਉਥੇ ਦੇ ਦਿੱਤਾ ਇਹ ਤੇਲ ਉਹਨੂੰ ਲਿਖ ਕੇ ਮੈਨੇਜਰ ਨੂੰ ਆਇਆ ਹੋਰ ਸਾਰਾ ਕੁਝ ਹੋਇਆ ਤੇ ਜਥੇਬੰਦੀ ਸਾਰੀਆਂ ਜਿਹੜੀਆਂ ਦੋ ਜਥੇਬੰਦੀਆਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਆਪ ਚੁਣ ਕੇ ਸਿੱਖ ਭੇਜਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਬਾਹਰ ਜਥੇਬੰਦੀ ਪੰਥ ਦੀ ਆ ਸੋ ਇਸ ਕਰਕੇ ਮੈਂ ਕੋਈ ਕਿਸੇ ਜਥੇਬੰਦੀ ਦਾ ਪੱਖ ਨਹੀਂ ਪੂਰਦਾ ਪੱਖ ਕਹਿਣ ਤੋਂ ਭਾਵ ਮੈਨੂੰ ਬਣਾਉਂਦੇ ਸ਼੍ਰੋਮਣੀ ਅਕਾਲੀ ਦਲ ਆ ਮੈਨੂੰ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆ ਸਾਰੇ ਸਤਕਾਰ ਦੇ ਉਹ ਚੁਣਦੇ ਆ ਮੈਨੂੰ ਤੇ ਚੁਣਦੇ ਆ ਤੇ ਮੈਂ ਪਰ ਜਲੇ ਚੁਣਿਆ ਜਾਣਾ ਫੇਰ ਮੈਂ ਯਤਨ ਕਰਦਾ ਹੁਣ ਤੁਸੀਂ ਦੇਖਿਆ ਵੀ ਹੁਣ ਕਿ ਮੈਂ ਸਾਰਿਆਂ ਨੂੰ ਯਤਨ ਕਰਦਾ ਹੁੰਨਾ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ ਤੇ ਨਾਲ ਲੈ ਕੇ ਚੱਲਦਾ ਵੀ ਆ ਤੇ ਠੀਕ ਆ ਬਈ ਸ਼੍ਰੋਮਣੀ ਕਾਲੀਦਾ ਸਾਡੀ ਬਾਹਰ ਜਫੇਬੰਦੀ ਆ ਜਿਹਦੇ ਵਿੱਚ ਅਸੀਂ ਟਿਕਟਾਂ ਲੈ ਕੇ ਜਿੱਤ ਕੇ ਆਈਆਂ ਤੇ ਸਾਡਾ ਇਹ ਬਣਦਾ ਵੀ ਆ ਮੌਲਿਕ ਅਧਿਕਾਰ ਵੀ ਬਣਦਾ ਕਿ ਆਪਾਂ ਖੜੇ ਹੋਈਏ ਜਫੇਬੰਦੀ ਦੇ ਨਾਲ ਪਰ ਗਿੱਲੇ ਬਣ ਗਏ ਫਿਰ ਸਾਰਿਆਂ ਦੇ ਨਾਲ ਹੀ ਹੋ ਕੇ ਕੋਈ ਉੱਥੇ ਪਿੰਨ ਭੇਤ ਨਹੀਂਗਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਕਾਰਜਕਾਰਨ ਵਿੱਚ ਸਮਰਾਤੇ ਆ ਆਪ ਇਹ ਸਾਰੇ ਕਾਰਜ ਕਰਦੀ ਆ ਸ਼੍ਰੋਮਣੀ ਅਕਾਲੀ ਦਲ ਉਹ ਆਪਣੇ ਤੌਰ ਤੇ ਲੱਗਾ ਆ ਆਪਣੀ ਸੇਵਾ ਦੇ ਵਿੱਚ ਆਪਣਾ ਉਹ ਸਾਰਾ ਯੋਗਦਾਨ ਪਾ ਰਹੇ ਆ ਸੋ ਮੈਂ ਆਪਣੇ ਸਤਿਕਾਰਤ ਮੈਂਬਰ ਸਹਿਬਾਨ ਦਾ ਵੀ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕੋਈ ਔਖੀ ਸੌਖੀ ਗੱਲ ਕੋਈ ਕਈ ਵਾਰੀ ਬੰਦਾ ਤਾਪਸ਼ੀ ਜੀ ਵੱਧ ਬੋਲ ਜਾਂਦਾ ਮੈਂ ਖਿਮਾ ਵੀ ਚਾਹਣਾ ਫਿਰ ਨਿਮਰਤਾ ਸਾਥ ਇੱਕੋ ਹੀ ਬੇਨਤੀ ਕਰਨੀ ਚਾਹਣਾ ਇਹ ਸਮਾਂ ਬਿਵਾਦ ਚੱਕਣ ਦਾ ਨਹੀਂ ਬਿਵਾਦ ਚੱਕੋ ਮੈਂ ਜੀ ਆਇਆਂ ਕਹਿੰਦਾ ਮੇਰਾ ਸੁਭਾਅ ਆ ਜੇ ਮੈਨੂੰ ਕੋਈ ਜੇ ਮੇਰੇ 'ਚ ਨੁਕਸ ਹੋਵੇ ਮੈਂ ਝਟ ਐਕਸੈਪਟ ਕਰ ਲੈਂਦਾ ਤੁਸੀਂ ਦੇਖਦੇ ਵੀ ਹੋਵੋਗੇ ਪਰ ਨਜਾਇਜ਼ ਨਾ ਕਰੋ ਇਹ ਠੀਕ ਨਹੀਂ ਲੱਗਦੀ ਜੇਲੇ ਫਿਰ ਆਪਾਂ ਕੋਈ ਨਜਾਇਜ਼ ਗੱਲਾਂ ਬੋਲਦੇ ਆ ਉਹ ਫਿਰ ਉਹਨਾਂ ਦਾ ਸਪਸ਼ਟੀਕਰਨ ਵੀ ਦੇਣਾ ਪੈਂਦਾ ਸੋ ਤੁਹਾਡਾ ਸਾਰੇ মিডিਆ ਦਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ ਦੇਖੋ ਤਿੰਨ ਤਰ੍ਹਾਂ ਨਾਲ ਸੇਵਾ ਹੁੰਦੀ ਤਨ ਮਨ ਤੇ ਧਨ ਕਈ ਲੋਕ ਮਨ ਨਾਲ ਸੇਵਾ ਕਰਦੇ ਕੀ ਕਰਦੇ ਆ ਚਾਰ ਜਪਜੀ ਸਾਹਿਬ ਦੇ ਪਾਠ ਕਰਕੇ ਅਰਦਾਸ ਕਰ ਦਿੰਦੇ ਪਾਤਸ਼ਾਹ ਜੀ ਸੁੱਖ ਸ਼ਾਂਤੀ ਵਰਤਾਈ ਕਈ ਤਨ ਦੀ ਸੇਵਾ ਕਰਦੇ ਆ ਰਾchn ਲੈ ਕੇ ਆਉਂਦੇ ਆ ਪਾਣੀਆਂ ਦੇ ਵਿੱਚ ਹੀ ਜਾਂਦੇ ਆ ਕਈ ਧਨ ਦੀ ਸੇਵਾ ਕਰਦੇ ਆ ਮੈਂ ਇਹੋ ਹੀ ਉਹ ਤੁਹਾਡੇ ਤੇ ਫੂਕ ਕਰਦਾ ਕਹਿੰਦੇ ਸਿਆਣੇ ਰੀਸ ਕਰ ਸਾੜਨਾ ਅਰਹੀਸ ਕਰਨੀ ਚਾਹੀਦੀ ਚੰਗੇ ਕਾਰਜ ਦੀ ਜੈਲ ਸੀ ਨਹੀਂ ਰੱਖਣੀ ਚਾਹੀਦੀ ਦੂਸਰੀ ਗੱਲ ਕਿ ਜਿਹੜੇ ਅੱਜ ਸਵਾਲ ਚੱਕ ਰਹੇ ਉਹਨਾਂ ਨੂੰ ਸਾਰਾ ਕੁਝ ਪਤਾ ਉਹ ਵਿਚੇ ਰਹੇ ਆ ਮੈਂ ਪਹਿਲਾਂ ਤਾਂ ਹੀ ਇਹ ਸਵਾਲ ਕੀਤਾ ਸੀ ਜੇ ਲੈਂਡ ਟੱਪ ਜਾਈਏ ਤੇ ਸ਼ਹੀਦ ਜੇ ਲੈਂਡ ਤੋਂ ਇੱਧਰ ਰਹੀਏ ਤਾਂ ਫੇਰ ਆਪਣੇ ਗਰਦਾਰ ਇਦਾਂ ਦੀਆਂ ਪਰਤਾਂ ਨਾ ਪਾਈਏ ਗੁਰੂ ਸਾਹਿਬ ਸਾਰਿਆਂ ਨੂੰ ਸਮਰੱਥ ਬਖਸ਼ ਕਰਨ ਐਸ ਓਕੇ ਸਮਝ ਇੱਕ ਦੂਜੇ ਦੀ ਮਦਦ ਕਰੀਏ ਦੇਖੋ ਮੈਂ ਆ ਪਾ ਮਰਤਪਾਲ ਜੀ ਇਹਨੂੰ 14 ਨਹੀਂ ਦੁਬਾਰਾ ਦੁਬਾਰਾ ਕਰਾਂ ਕਿਉਂਕਿ ਜਦੋਂ ਚੈਨਲ ਸ਼ੁਰੂ ਹੋਇਆ ਸੀ ਈਟੀਸੀ ਤੋਂ ਸ਼ੁਰੂ ਹੋਈ ਸੀ ਸ਼ੁਰੂਆਤ ਇਹਦੀ ਤੇ ਉਦੋਂ ਬੀਬੀ ਜੀ ਪ੍ਰਧਾਨ ਸਗੇ ਤੇ ਆਪਾਂ ਨੂੰ ਇਹ ਵੀ ਪਤਾ ਪਈ ਆ ਸਾਡਾ YouTube ਚੈਨਲ ਲਾਂਚ ਕਰਨ ਤੋਂ ਪਹਿਲਾਂ ਸਾਡੇ ਐਜੂਕੇਸ਼ਨ ਆਧਾਰੇ ਨੂੰ ਲਗਭਗ 2 ਕਰੋੜ ਰੁਪਇਆ ਪੀਟੀਸੀ ਵਾਲੇ ਆਦਾ ਕਰਦੇ ਸੀ ਉਹ ਹੁਣ ਨਹੀਂ ਪਹਿਲਾਂ ਦੀ ਗੱਲ ਆ ਹੁਣ ਜਦ ਤੋਂ ਅਸੀਂ ਆਪ ਦਾ ਲਾਂਚ ਕਰ ਲਿਆ ਆਪਣਾ YouTube ਚੈਨਲ ਚਲਾ ਲਿਆ ਤੇ ਬਹੁਤ ਆਦ ਜਿਹੜੀ ਹੁਣ ਉਹ ਵੀ ਦੇਖਦੀ YouTube ਤੇ ਚਨਾ ਦੇਖ ਲੈਂਦੇ ਆ ਤੇ ਉਦੋਂ ਬੀਬੀ ਹੁਣ ਆਪ ਵੀ ਸਾਖ ਸਾਧ ਵਿੱਚ ਸਗੇ ਚਲੋ ਮੈਂ ਮੈਂ ਆਪਣੇ ਤੌਰ ਤੇ ਚਾਹੁੰਦਾ ਨਹੀਂ ਵੀ ਕਿਸੇ ਨੂੰ ਕੋਈ ਐਵੇਂ ਦੀ ਗੱਲ ਕਰਾਂ ਸਤਿਕਾਰ ਦੇ ਆ ਸਾਰੇ ਆਗੂ ਜਿਹੜੇ ਇੱਧਰ ਹੋ ਜਾਣ ਮੈਂ ਕਿਹਾ ਉਹ ਆਪਣੇ ਢੰਗ ਦੇ ਨਾਲ ਜਾਣੇ ਜਾਂਦੇ ਆ ਪਰ ਛੁੱਪੀਆਂ ਗੱਲਾਂ ਨਾ ਕਰੀਏ ਐ ਸਮਝ ਐਟਲੀਸਟ ਨਾ ਕਰੀਏ ਇਹ ਸਮਾਂ ਤਾਂ ਦੁੱਖ ਵਡਾਉਣ ਦਾ ਆ ਦੁੱਖ ਦੇਣ ਦਾ ਨਹੀਂ